ਬਠਿੰਡਾ ਦੀ ਨਵੀਂ ਬਸਤੀ ਐਮਐਚਆਰ ਸਕੂਲ ਦੇ ਨੇੜੇ ਇੱਕ ਮਹਿਲਾ ਦਾ ਪਰਸ ਖੋਹ ਕੇ ਦੋ ਮੋਟਰਸਾਈਕਲ ਸਵਾਰ ਲੁਟੇਰੇ ਹੋਏ ਫਰਾਰ। ਮਹਿਲਾ ਦਾ ਰੋ ਰੋ ਹੋਇਆ ਬੁਰਾ ਹਾਲ। ਮਾਮਲਾ ਸੋਮਵਾਰ ਨੂੰ ਸਾਢੇ ਗਿਆਰਾਂ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਨਵੀਂ ਬਸਤੀ ਐਮਐਚਆਰ ਸਕੂਲ ਦੇ ਨੇੜੇ ਇੱਕ ਮਹਿਲਾ ਆਪਣੇ ਕੰਮ ਤੋਂ ਆ ਰਹੀ ਸੀ ਤਾਂ ਦੋ ਮੋਟਰਸਾਈਕਲ ਸਵਾਰ ਲੁਟੇਰੇ ਉਹਦੇ ਪਿੱਛੇ ਆਏ ਤੇ ਉਹਦਾ ਪਰਸ ਖੋਹ ਕੇ ਉੱਥੋਂ ਫਰਾਰ ਹੋ ਗਏ, ਜਿਸ ਨੂੰ ਲੈ ਕੇ ਮਹਿਲਾ ਦਾ ਰੋ ਰੋ ਬੁਰਾ ਹਾਲ ਹੈ। ਉਸਨੇ ਦੱਸਿਆ ਕਿ ਉਸ ਦੇ ਵਿੱਚ ਉਸਦਾ ਮੋਬਾਈਲ ਫੋਨ ਅਤੇ ਕੁਝ ਪੈਸੇ ਤੇ ਉਸਦੀ ਯੂਨੀਫਾਰਮ ਸੀ। ਉਹ ਆਪਣਾ ਰਿਲਾਇੰਸ ਮਾਲ ਦੇ ਵਿੱਚ ਕੰਮ ਕਰਦੀ ਹੈ ਤੇ ਉਹ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ। ਦੇਖ ਲਓ ਤਸਵੀਰਾਂ, ਜਿੱਥੇ ਮਹਿਲਾ ਦਾ ਰੋ ਰੋ ਕੇ ਇੱਥੇ ਬੁਰਾ ਹਾਲ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਨਵੀਂ ਬਸਤੀ ਐਮਐਚਆਰ ਸਕੂਲ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਔਰਤ ਵੱਲੋਂ ਇਹ ਸਾਰੀ ਕਹਾਣੀ ਦੱਸੀ ਜਾ ਰਹੀ ਹੈ।
ਕੀ ਹੋਇਆ ਕੀ ਇਹ ਸਾਰੀ ਗੱਲ?
ਇੱਥੋਂ ਗਲੀ ਚੋਂ ਮੈਂ ਆ ਰਹੀ ਸੀਗੀ, ਐਮਐਚਆਰ ਸਕੂਲ ਵਾਲੀ ਗਲੀ ਤੋਂ ਨੇੜੇ ਆ ਰਹੀ ਸੀ, ਤਾਂ ਉੱਤੇ ਮੈਂ ਆ ਰਹੀ ਸੀ, ਦੋ ਮੁੰਡੇ ਸੀਗੇ ਬਾਈਕ ਤੇ, ਪਰਸ ਖੋਹ ਕੇ ਲੈ ਗਏ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਇੱਥੇ ਰਿਲਾਇੰਸ ਮਾਲ ਤੋਂ।
ਹਾਂ, ਰਹਿੰਦੇ ਕਿੱਥੇ ਹੋ?
ਪ੍ਰਤਾਪ ਨਗਰ।
ਪ੍ਰਤਾਪ ਨਗਰ ਰਹਿੰਦੇ।
ਪਰਸ ਤੇ ਤਿੰਨ ਸੌ ਸੱਠ ਰੁਪਏ ਸੀਗੇ, ਇੱਕ ਫੋਨ ਸੀਗਾ, ਯੂਨੀਫਾਰਮ ਸੀ। ਮੈਂ ਰਿਲਾਇੰਸ ਮਾਲ 'ਚ ਕੰਮ ਕਰਦੀ ਆ।
ਅੱਛਾ।
ਐਨਕ ਉਨਕ ਸਾਰਾ ਸਮਾਨ ਹੀ ਸੀਗਾ ਉਹਦੇ 'ਚ, ਰੋਟੀ ਵਾਲਾ ਟਿਫਨ ਸੀਗਾ।
ਤਾਂ ਕਿੰਨੇ ਵਜੇ ਦੀ ਘਟਨਾ ਹੈ ਇਹ?
ਇਹ ਹੁਣੇ ਦੀ ਹੈ।
ਹੁਣੇ ਦੀ ਹੈ?
ਹਾਂਜੀ।
ਤਾਂ ਵਿਅਕਤੀ ਕੇ ਦੋ ਬਾਈਕ ਸਵਾਰ ਸੀਗੇ, ਕਿਸ ਤਰ੍ਹਾਂ ਦੇ ਕੱਪੜੇ ਪਾ ਰੱਖੇ ਸੀ?
ਸੰਤਰੀ ਦੀ ਸ਼ਰਟ ਪਾਈ ਸੀਗੀ ਰੈੱਡ ਕਲਰ ਤੋਂ ਲਾਈਟ ਦੀ। ਪਿੱਛੇ ਵਾਲੇ ਨੇ ਪਤਾ ਨਹੀਂ ਵਾਈਟ, ਮੈਂ ਇੰਨਾ ਨਹੀਂ ਦੇਖਿਆ, ਅੱਗੇ ਵਾਲੇ ਨੇ ਦੇਖਿਆ।
ਤੁਹਾਨੂੰ ਇਹ ਸੱਟ ਸੁੱਟ ਤਾਂ ਨੀ ਲੱਗੀ ਤੁਹਾਡੇ? ਡਿੱਗੇ ਹੋ ਤੁਸੀਂ ਪਰਸ ਖੋਇਆ ਜਦੋਂ?
ਅਹ ਡਿੱਗੀ ਤਾਂ ਨਹੀਂ, ਮੈਂ ਆਏ ਹੋ ਗਈ ਸੀਗੀ ਜਦੋਂ ਆਏ ਖੋਇਆ ਨਾ, ਆਏ ਹੋ ਗਈ।